ਸ਼੍ਰੀਮਾਨ ਸੰਤ ਬਾਬਾ ਜੀ ਮਹਾਂਪੁਰਖ ਬਾਬਾ ਅਜੀਤ ਸਿੰਘ ਸਾਹਿਬ ਜੀ ਹੰਸਾਲੀ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਕਿੰਨੀਆਂ ਕਿੰਨੀਆਂ ਜਿਹੜੀਆਂ ਅਸ਼ਾਂਤ ਚਿੱਤ ਰੂਹਾਂ ਬਦਰੂਹਾਂ ਉਹਨਾਂ ਨੂੰ ਵੀ ਗੁਰੂ ਘਰ ਦੀ ਭਾਉ ਭਗਤੀ ਸਿਮਰਨ ਭਜਨ ਵਾਲੇ ਰਾਹ ਰਸਤੇ ਤੇ ਤੋਰਿਆ। ਔਰ ਉਹਨਾਂ ਦੀ ਰਸਨਾ ਦੇ ਉੱਪਰ ਗੁਰੂ ਗਰੀਬ ਨਵਾਜ ਮਹਾਰਾਜ ਦਾ ਵਾਸਾ, ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਕਹਿਤ ਸੁਨੋ ਰੇ ਲੋਗੋ ਲੋਗਾ ਸੰਤ ਰਸਨ ਕੋ ਬਸਹੀਓ, ਜਿਨ੍ਹਾਂ ਦੀ ਰਸਨਾ ਦੇ ਉੱਪਰ ਮਹਾਰਾਜ ਦਾ ਵਾਸਾ ਸੀ। ਸੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਘਰ ਦੀਆਂ ਖੇਡਾਂ ਵੇਖੋ ਕੈਸੀਆਂ ਨਿਆਰੀਆਂ ਨੇ। ਜੇ ਹਉਮੈ ਲੱਗੇ ਤੇ ਮੇਰੀ ਜਾਣਨੀ, ਜੇ ਵਡਿਆਈ ਲੱਗੇ ਤੇ ਗੁਰੂ ਮਹਾਰਾਜ ਦੀ ਔਰ ਮਹਾਂਪੁਰਖਾਂ ਦੀ ਜਾਣਨੀ। ਹਉਮੈ ਸਿਰਫ ਮੇਰੀ ਹੋ ਸਕਦੀ, ਵਡਿਆਈ ਮੇਰੀ ਨਹੀਂ ਹੋ ਸਕਦੀ। ਮੈਨੂੰ ਉਹਨਾਂ ਮਹਾਂਪੁਰਖਾਂ ਦੇ ਸੁਪਨੇ ਆਏ ਦੋ ਕੁ। ਮੈਨੂੰ ਕਈ ਕਈ ਸਾਲ ਜਿੱਦਾਂ ਸੁਪਨਾ ਨਹੀਂ ਆਉਂਦਾ, ਕਈਆਂ ਨੂੰ ਨਹੀਂ ਆਉਂਦੇ ਹੋਣਗੇ, ਤੇ ਮਹਾਂਪੁਰਖਾਂ ਦੇ ਸੁਪਨੇ ਆਏ। ਉਹਨਾਂ ਦੇ ਸਥਾਨ ਤੇ ਜਿਹੜੇ ਮਹਾਂਪੁਰਖ ਮੌਜੂਦ ਨੇ ਉਹ ਉਹਨਾਂ ਦਾ ਹੀ ਰੂਪ ਨੇ। ਇਹ ਮੈਂ ਹਿਰਦੇ ਚੋਂ ਕਹਿ ਸਕਦਾ, ਹਕੀਕਤਨ ਕਹਿ ਸਕਦਾ। ਮਹਾਂਪੁਰਖ ਬਾਬਾ ਜੀ ਬਾਬਾ ਪਰਮਜੀਤ ਸਿੰਘ ਸਾਹਿਬ ਜੀ, ਬਾਬਾ ਅਜੀਤ ਸਿੰਘ ਸਾਹਿਬ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਦੇ ਅਸਥਾਨ ਤੇ ਜੋ ਬਿਰਾਜਮਾਨ ਨੇ, ਉਹਨਾਂ ਦਾ ਹੀ ਰੂਪ ਨੇ ਉਹ। ਘੱਟੋ ਘੱਟ ਮੇਰਾ ਹਿਰਦਾ ਇਸ ਗੱਲ ਨੂੰ ਜਾਣਦਾ। ਉਹ ਕਿਤੇ ਫੋਨ ਕਰਦੇ ਸਨ ਮੈਨੂੰ, ਬਿਮਾਰੀ ਥੋੜੀ ਜਿਹੀ ਫੋਨ ਨਾ ਚੁੱਕਣ ਦੀ, ਗੱਲਬਾਤ ਨਾ ਕਰਨ ਦੀ, ਤੇ ਫਿਰ ਮੈਸੇਜ ਵੀ ਕੀਤਾ, ਪਰ ਉਹ ਮੈਸੇਜ ਹੁਣ ਮਹਾਂਪੁਰਖਾਂ ਨੇ ਬਜ਼ੁਰਗ ਤੇ ਸਾਦਾ ਸਵਾਇਆ ਸੀ, ਮੇਰੇ ਧਿਆਨ 'ਚ ਨਾ ਆਇਆ। ਫਿਰ ਕੋਈ ਸਿੰਘ ਭੇਜੇ ਉਹਨਾਂ ਨੇ, ਮੇਰੇ ਉਹ ਇਲਾਕੇ ਦੇ ਸਨ, ਜਾਣਦੇ ਸਨ ਥੋੜਾ ਬਹੁਤਾ, ਤੇ ਇਸ ਪ੍ਰਕਾਰ ਸੋ ਆਏ ਸੇਵਾ ਸਤਿਕਾਰ ਭੇਜਿਆ। ਫਿਰ ਬਚਨ ਬਿਲਾਸ ਹੋਇਆ। ਬੜੀ ਹੈਰਾਨਗੀ ਦੀ ਗੱਲ ਆ ਵੀ ਇਸ ਗੱਲ ਦਾ ਜ਼ਿਕਰ ਮੇਰੇ ਤੋਂ ਬਿਨਾਂ ਮੇਰੇ ਸੰਗੀਆਂ ਸਾਥੀਆਂ ਨੂੰ ਕਿਸੇ ਨੂੰ ਨਹੀਂ ਸੀ ਪਤਾ। ਮੈਂ ਤੇ ਅਕਸਰ ਕਹਿੰਦਾ ਕਿ ਆਪਣੇ ਸੁਪਨੇ ਬਾਰੇ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ, ਤੇ ਮੈਂ ਆਪਣੇ ਸੁਪਨੇ ਬਾਰੇ ਆਪ ਜੀ ਨੂੰ ਵੀ ਨਹੀਂ ਦੱਸਿਆ। ਮੈਂ ਇੰਨਾ ਹੀ ਦੱਸਿਆ ਕਿ ਮੈਨੂੰ ਸੁਪਨਾ ਆਇਆ, ਤੇ ਉਹਨਾਂ ਨੇ ਸਾਰਾ ਕੁਝ ਹੀ ਦੱਸ ਦਿੱਤਾ ਵੀ ਇਸ ਤਰ੍ਹਾਂ ਇਵੇਂ ਹੈ। ਮੇਰੇ ਲਈ ਉਹ ਬੜੀ ਅਚੰਭੇ ਦੀ ਗੱਲ ਸੀਗੀ। ਦਾਸ ਦੇ ਮਨ ਵਿੱਚ ਇੱਛਾ ਵੀ ਹੈ ਉਹਨਾਂ ਦੇ ਜਾ ਕੇ ਦਰਸ਼ਨ ਕਰਨ ਦੀ, ਜੇ ਹੋਇਆ ਤੇ ਫਰਵਰੀ ਮਾਰਚ ਵਿੱਚ ਜਾ ਕੇ ਦਰਸ਼ਨ ਵੀ ਕਰਾਂਗੇ ਨਾਮ ਜਪਣ ਵਾਲਿਆਂ ਦੇ। ਉਹ ਮਹਾਂਪੁਰਖ ਇੱਥੇ ਤਖਤ ਸਾਹਿਬ ਜੀ ਤੇ ਬਹੁਤ ਸਾਰੀਆਂ ਸੇਵਾਵਾਂ ਭੇਜਦੇ ਨੇ। ਹੰਸਾਲੀ ਵਾਲੇ ਮਹਾਂਪੁਰਖ ਬਾਬਾ ਜੀ ਬਾਬਾ ਪਰਮਜੀਤ ਸਿੰਘ ਸਾਹਿਬ ਜੀ। ਪਿੱਛੇ ਜੇ ਕੋਈ ਸਿੰਘ ਆਏ ਸਨ ਗੁਰਸੰਗਤ ਜੀਓ, ਬਚਨ ਬਹੁਤ ਸੁਣਨ ਵਾਲਾ ਔਰ ਸਮਝਣ ਵਾਲਾ ਤੇ ਕਮਾਉਣ ਵਾਲਾ ਮੇਰੇ ਤੁਹਾਡੇ ਸਾਰਿਆਂ ਲਈ। ਇਹ ਕਲਗੀ ਭੇਜੀ ਉਹਨਾਂ ਨੇ ਦਸਵੇਂ ਪਾਤਸ਼ਾਹ ਮਹਾਰਾਜ ਦੇ ਘਰ ਵਾਸਤੇ, ਤੇ ਕਲਗੀ ਦੀ ਤੇ ਫਿਰ ਕੱਲੇ ਕੱਲੇ ਵੀ ਪਰਿਵਾਰ ਸੇਵਾ ਕਰ ਸਕਦੇ ਸਨ। ਅੱਜ ਕੱਲ ਉਹਨਾਂ ਨੇ ਇੱਕ ਚੈੱਕ ਭੇਜਿਆ 5 ਲੱਖ ਰੁਪਏ ਦਾ, ਪੰਜਾਬ ਦੇ ਡੀਜੀਪੀ ਜੋਰਾਵਰ ਸਿੰਘ ਜੀ ਔਲਖ, ਉਹਨਾਂ ਨੇ ਉਹ ਚੈੱਕ ਮਹਾਂਪੁਰਖਾਂ ਨੂੰ ਦਿੱਤਾ 5 ਲੱਖ ਰੁਪਏ ਦਾ, ਤੇ ਉਹਨਾਂ ਨੇ ਸਿੱਧਾ ਉਦਾਂ ਦਾ ਉਦਾਂ ਹੀ ਚੈੱਕ ਬਿਨਾਂ ਨਾਮ ਨੰਬਰ ਲਿਖੇ ਇੱਥੇ ਤਖਤ ਸਾਹਿਬ ਜੀ ਤੇ ਹਾਜ਼ਰ ਕਰ ਦਿੱਤਾ। ਇਸ ਤਰ੍ਹਾਂ ਬੇਅੰਤ ਸੇਵਾਵਾਂ ਉਹ ਪਹਿਲਾਂ ਵੀ ਭੇਜਦੇ, ਅੱਗੇ ਵੀ ਭੇਜੀਆਂ, ਹੋਰ ਵੀ ਭੇਜਣਗੇ।
ਤੇ ਉਹ ਜਿਹੜੀ ਕਲਗੀ ਸੀਗੀ, ਸਭ ਨੂੰ ਕਿਹਾ ਵੀ ਸਾਰਿਆਂ ਨੇ ਆਪਣੀ ਮਾਇਆ ਪਾਉਣੀ, ਕੋਈ 1 ਰੁਪਈਆ ਪਾਓ, ਕੋਈ 100 ਰੁਪਈਆ ਪਾਓ। ਕਲਗੀਆਂ ਤੇ ਬੇਅੰਤ ਗੁਰੂ ਗਰੀਬ ਨਵਾਜ ਮਹਾਰਾਜ ਦੇ ਸਮੁੱਚੇ ਘਰਾਂ ਵਿੱਚ ਆਉਂਦੀਆਂ ਨੇ, ਪਰ ਐਸੀ ਕਲਗੀ ਉਹ ਵੱਖਰੀ ਹੀ ਸ਼ਾਨ ਸੀ ਉਹਦੀ, ਕਿਉਂਕਿ ਕਿਰਤੀ ਸਿੱਖਾਂ ਨੇ ਇੱਕ ਇੱਕ ਰੁਪਈਆ ਪਾ ਕੇ ਦਸਵੇਂ ਪਾਤਸ਼ਾਹ ਮਹਾਰਾਜ ਵਾਸਤੇ ਆਲਾ ਦਰਜੇ ਦੀ ਕਲਗੀ, ਬਹੁਤ ਮਹਿੰਗੀ ਕਲਗੀ ਮਹਾਰਾਜ ਦੇ ਦਰਬਾਰ ਵਿੱਚ ਭੇਜੀ। ਫਿਰ ਕੋਈ ਸੰਗਤ ਸੀ, ਉਹਨਾਂ ਨੂੰ ਪ੍ਰੇਰਿਆ ਕਿ ਦਸਵੇਂ ਪਾਤਸ਼ਾਹ ਮਹਾਰਾਜ ਦੇ ਘਰ ਵਾਸਤੇ ਕੰਗਣ ਲੈ ਕੇ ਜਾਓ ਗਰੀਬ ਨਵਾਜ ਸਤਿਗੁਰਾਂ ਦੇ ਵਾਸਤੇ। ਜਿਵੇਂ ਸੋ ਅਸਾਮ ਦੇ ਰਾਜੇ ਨੇ ਮਹਾਰਾਜ ਨੂੰ ਕੰਗਣ ਭੇਜੇ ਸਨ ਤੇ ਮਹਾਰਾਜ ਨੇ ਉਹ ਕੰਗਣ ਜਿਹੜੇ ਸਨ ਜਲ ਪ੍ਰਵਾਹ ਕਰ ਦਿੱਤੇ ਸਨ, ਉਹ ਕੰਗਣ ਵੀ ਭੇਜੇ। ਇਸ ਤਰ੍ਹਾਂ ਬੇਅੰਤ ਗੁਰੂ ਘਰ ਦੀਆਂ ਸੇਵਾਵਾਂ ਕਰਦੇ ਰਹਿੰਦੇ ਨੇ। ਸੰਗਤ ਜੋ ਵੀ ਉਹਨਾਂ ਨੂੰ ਮਾਇਆ ਦਿੰਦੀ ਆ, ਇੱਥੇ ਦੋ ਅਖੰਡ ਪਾਠ ਸਾਹਿਬ ਆਰੰਭ ਕੱਲ੍ਹ ਭੋਗ ਪੈਣਗੇ ਉਹਨਾਂ ਦੇ ਪਰਿਵਾਰ ਵੱਲੋਂ। ਸੋ ਗਰੀਬ ਨਵਾਜ ਮਹਾਰਾਜ ਕਿਰਪਾ ਕਰਨ, ਐਸੇ ਗੁਰਮੁਖਾਂ ਮਹਾਂਪੁਰਖਾਂ ਦਾ ਪੰਥ ਵਿੱਚ ਵਾਧਾ ਹੋਵੇ। ਉਸ ਤੋਂ ਪਹਿਲਾਂ ਵੀ ਜਿਵੇਂ ਤਖਤ ਸਾਹਿਬ ਦੀਆਂ ਸਰਾਵਾਂ ਨੇ, ਸੰਗਤ ਬਾਹਰੋਂ ਆਉਂਦੀ, ਪਾਣੀ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਵੀ ਪੰਜਾਬ ਦਾ ਪਾਣੀ ਹੋਰ, ਇੱਥੋਂ ਦਾ ਪਾਣੀ ਹੋਰ ਆ। ਤੇ ਸੰਗਤ ਨੂੰ ਪ੍ਰੇਰ ਕੇ ਜਿਹੜੇ ਆਰਓ ਜਿਹੇ ਹੁੰਦੇ ਨੇ ਪਾਣੀ ਸਾਫ਼ ਕਰਨ ਵਾਲੇ, ਤੇ ਨਾਲ ਉਹ ਵਾਟਰ ਕੂਲਰ ਜਾਂ ਜਿਹਨੂੰ ਕਹਿ ਦਿੰਦੇ ਆ ਪਾਣੀ ਠੰਡਾ ਕਰਨ ਵਾਲੇ, ਇਸ ਤਰ੍ਹਾਂ ਉਹ ਬੜੀਆਂ ਗੁਪਤ ਸੇਵਾਵਾਂ ਸੰਗਤ ਨੂੰ ਪ੍ਰੇਰ ਕੇ ਕਰਾਉਂਦੇ ਰਹਿੰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਐਸੇ ਮਹਾਂਪੁਰਖਾਂ ਦਾ ਪੰਥ ਵਿੱਚ ਵਾਧਾ ਹੋਵੇ। ਗੁਰਸੰਗਤ ਜੀਓ, ਤੁਸੀਂ ਸਾਰੇ ਧਰਮਾਂ ਦੇ ਸਥਾਨ ਹੈਗੇ ਨੇ, ਅਸੀਂ ਤੇ ਦੁਨੀਆ 'ਚ ਵਿਚਰਦੇ ਰਹਿੰਦੇ ਹਾਂ। ਤੁਸੀਂ ਕਿਤੇ ਜਾਓ, ਜਿੰਨੇ ਸੁੰਦਰ ਗੁਰੂ ਘਰ, ਜਿੰਨੇ ਸੋਹਣੇ ਪ੍ਰਬੰਧ ਰਹਿਣ ਸਹਿਣ ਖਾਣ ਪੀਣ ਪਹਿਰਾਨ ਦੇ ਸਾਡੇ ਪੰਥ ਵਿੱਚ ਨੇ ਨਾ, ਕਿਤੇ ਨਹੀਂ ਜੀ ਹੈਗੇ। ਤੇ ਸਾਰੇ ਦਾ ਸਾਰਾ ਸਿਹਰਾ ਸਜਦਾ ਮਹਾਂਪੁਰਖਾਂ ਦੇ ਸੀਸ ਉੱਪਰ, ਜਿਨ੍ਹਾਂ ਨੇ ਗੁਰੂ ਘਰ ਦੀ ਸੇਵਾ ਸੰਗਤ ਨੂੰ ਪ੍ਰੇਰ ਪ੍ਰੇਰ ਕੇ ਕਰਵਾਈ ਆ। ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਕਿਰਪਾ ਕਰਨ। ਇਹ ਬਚਨ ਤਾਂ ਸੁਣਾਇਆ ਵੀ ਜਿਹੜੀਆਂ ਹੋਰ ਰੂਹਾਂ ਨੇ, ਜਿਹੜੀਆਂ ਸੰਗਤ ਨੂੰ ਪ੍ਰੇਰ ਸਕਦੀਆਂ ਨੇ, ਸੇਵਾ ਕਰਵਾ ਸਕਦੀਆਂ ਨੇ, ਉਹ ਆਪਣੇ ਤੌਰ ਤੇ ਯਤਨ ਕਰਨ, ਪਰ ਭਾਉ ਭਗਤੀ ਹੋਵੇ, ਸੇਵਾ ਦੀ ਭਾਵਨਾ ਹੋਵੇ। ਭਾਵੇਂ ਕੋਈ ਰੁਪਈਆ ਰੁਪਈਆ ਦੇ ਕੇ ਕਲਗੀ ਹਾਜ਼ਰ ਕਰੇ, ਭਾਵੇਂ ਕੋਈ ਕੌਡੀ ਕੌਡੀ ਦੇ ਕੇ, ਪਰ ਭਾਉ ਭਗਤੀ ਹੋਵੇ, ਨਿਰਇੱਛਤ ਹੋ ਕੇ ਕੋਈ ਗੁਰੂ ਗਰੀਬ ਨਵਾਜ ਮਹਾਰਾਜ ਦਸਵੇਂ ਪਾਤਸ਼ਾਹ ਜੀ ਦੀ ਸੇਵਾ ਕਰੇ। ਹੋਰ ਕਾਰ ਸੇਵਾਵਾਂ ਦੇ ਵਿੱਚ ਵੀ, ਲੰਗਰਾਂ ਦੇ ਵਿੱਚ ਵੀ ਬਨ ਸਾਰਾ ਉਹ ਗੁਰਮੁਖ ਮਹਾਂਪੁਰਖ ਹਿੱਸਾ ਭੇਜਦੇ ਨੇ। ਗਰੀਬ ਨਵਾਜ ਸਤਿਗੁਰੂ ਕਿਰਪਾ ਕਰਨ, ਪੰਥ ਦੀ ਬੋੜੀ ਕਰਨ। ਇੱਥੇ ਪ੍ਰਕਰਨ।